ਇਕ ਉਹ ਸਮਾਂ ਹੈ ਗੁਰਮਖੋ ਚੋਰੀਆਂ ਕਰਦੇ ਨੇ ਇਕ ਰੰਗ ਰੱਤਰੇ ਦੀ ਸੰਗਤ ਹੋ ਗਈ ਬੰਦਗੀ ਵਾਲੇ ਬਾਬਾ ਅਦਰੀ ਦੀ ਸੰਗਤ ਹੋ ਗਈ ਤੇ ਬਾਬਾ ਬਿਦੀ ਚੰਝ ਵੀ ਬੰਦਗੀ ਵਾਲੇ ਬਣ ਗਈ ਇਕ ਮਹਾਪੁਰਖ ਦੀ ਸੰਗਤ ਹੋ ਗਈ ਤੇ ਬਾਬਾ ਬਿਦੀ ਚਾਂਜੀ ਮਹਾਪੁਰਖ ਬਣ ਗਈ ਸੰਤਨ ਸੰਗ ਕਬੀਰਾ ਬਿਗਰਿਓ ਸੋ ਕਵੀਰ ਰੰਮੀ ਹੋਏ ਬਿਗਰਿਓ ਉਹ ਅਵਸਥਾ ਦੇ ਮਾਲਕ ਬਣ ਗਏ ਬਾਬਾ ਬਿਦੀ ਚਾਂਜੀ ਸਤ ਸੰਗਿਓ ਰਜਾਨਾ ਤੁਸੀਂ ਅਰਦਾਸ ਕਰਦੇ ਹੋਏ ਗਰੀਬ ਨਵਾਜ਼ ਜੀ ਸਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਿਆ ਵੀ ਬੰਦਗੀ ਵਾਲਿਆਂ ਦੀ ਸੰਗਤ ਕਰਿਆ ਕਰੋ ਉਹ ਮਹਾਂ ਬੜਖਾਂ ਦੀ ਸੰਗਤ ਕਰਿਆ ਕਰੋ ਜਿਹੜੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਨੇ ਕੁਦਰਤੀ ਮੈਨੂੰ ਯਾਦ ਆ ਗਿਆ ਸਿੱਖ ਕੌਮ ਦੇ ਬਰੇ ਵੱਡੇ ਪ੍ਰਚਾਰਕ ਰਹੇ ਗੁਰਮਖੋ ਉਹਨਾਂ ਨੇ ਆਪ ਸਟੇਜ ਤੇ ਇਹ ਬਚਨ ਸੁਣਾਇਆ ਕਹਿੰਦੇ 1994-95 ਵਿੱਚ ਮੈਂ ਦੁੱਖ ਨਿਵਾਰਨ ਸਭ ਕਥਾ ਕਰਿਆ ਕਰਦਾ ਸਾਂ ਉਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਲਾਗੇ ਲਾਗੇ ਹੋਰ ਮਕਾਨ ਖਰੀਦੇ ਕਿ ਗੁਰਦੁਰੇ ਸਦਾ ਹਾਲ ਖੁੱਲਾ ਕਰ ਦਈਏ ਗੁਰਦੁਰੇ ਸਦੀ ਇਮਾਰਤ ਵੱਡੀ ਕਰ ਦਈਏ ਲਾਗੇ ਲਾਗੇ ਮਕਾਨ ਖਰੀਦੇ ਨੇ ਤੇ ਕਹਿੰਦੇ ਇੱਕ ਦਿਨ ਉਹ ਮਕਾਨ ਨੂੰ ਧੁੰਦੇ ਬਏ ਨੇ ਮੈਂ ਗੁਰੂ ਘਰੋਂ ਕਥਾ ਕਰਕੇ ਨਾ ਵਾਪਸ ਆਪਣੇ ਘਰ ਜਾ ਰਿਹਾ ਕਿਥੇ ਰਹਿਸ਼ ਆ ਕਿਦੇ ਰਸਤੇ ਤੇ ਕੀ ਵੇਖਿਆ ਮੈਂ ਇੱਕ ਤਸਵੀਰ ਪਈ ਹੋਈ ਆ ਜਿਹੜਾ ਮਕਾਨ ਢਾਇਆ ਨਾ ਉਹ ਮਕਾਨ ਦੇ ਬਾਹਰ ਇੱਕ ਤਸਵੀਰ ਪਈ ਹੋਈ ਆ ਘੱਟੇ ਨਾਲ ਲਿਬੜੀ ਹੋਈ ਆ ਉਹ ਤਸਵੀਰ ਜਿਹੜੀ ਹੈ ਕਿਸੇ ਮਹਾਂਪੁਰਖ ਦੀ ਤਸਵੀਰ ਹੈ ਉਹਨੇ ਐਦਾਂ ਹੱਥ ਕੀਤਾ ਹੋਇਆ ਪਿੱਛੇ ਲਾਲ ਰੰਗ ਦਾ ਪੜਦਾ ਉਹਦੇ ਕਿੱਦੇ ਮਨ ਸੋਚਿਆ ਵੇਖੋ ਕਿਵੇਂ ਪਖੰਡ ਕਰਦੇ ਨੇ ਕਿੱਦਾਂ ਦੇ ਦੰਬੀ ਲੋਕ ਨੇ ਰੱਬ ਬਣ ਕੇ ਬੈਠ ਗਏ ਨੇ ਕਿਵੇਂ ਇਦਾਂ ਹੱਥ ਕੀਤਾ ਹੋਇਆ ਕਿੰਦੇ ਵਿੱਚ ਚਾਰ ਕਦਮ ਅੱਗੇ ਚਲਾ ਗਿਆ ਕਿੰਦੇ ਇੱਕਦਮ ਮਨ ਦੇ ਵਿੱਚ ਮੇਰੇ ਆਇਆ ਉਹ ਮਣਾ ਤੂੰ ਮਾਪੁਰਖ ਨਾ ਸਮਝੋ ਨੂੰ ਜੇ ਕਿਸੇ ਦਾ ਇਹ ਤਸਵੀਰ ਤੇ ਬੈਰ ਆ ਗਿਆ ਲੇਵਰ ਲੱਗੀ ਹੋਈ ਇੱਥੇ ਜੋ ਮਕਾਨਾਂ ਨੂੰ ਢਾ ਰਹੇ ਨੇ ਉਹ ਬੰਦੇ ਲੱਗੇ ਲੇਵਰ ਲੱਗੀ ਹੋਈ ਆ ਜੇ ਕਿਸੇ ਦਾ ਪਿਆਰ ਆ ਗਿਆ ਇਹ ਸਰੀਰ ਨੇ ਦਸਤਾਰ ਵੀ ਬੰਨੀ ਹੋਈ ਹੈ ਚੋਲਾ ਵੀ ਪਾਇਆ ਹੋਇਆ ਹੈ ਦਾੜਾ ਵੀ ਪ੍ਰਕਾਸ਼ ਹੈ ਇਹ ਦਸਤਾਰ ਦੀ ਦਾੜੇ ਦੀ ਬੇਦਬੀ ਨਾ ਹੋਵੇ ਤਸਵੀਰ ਉਠਾਲਾ ਆਮ ਸਿੱਖ ਸਮਝ ਕੇ ਤਸਵੀਰ ਉਠਾਲਾ ਮਹਾਪੁਰਖ ਨਾ ਸਮਝ ਕੇੰਦੇ ਮੈਂ ਵਾਪਸ ਗਿਆ ਕੇੰਦੇ ਤਸਵੀਰ ਚੁੱਕੀ ਇਹਨੂੰ ਝਾੜਿਆ ਤੇ ਕਿਦੇ ਮੈਂ ਘਰ ਲੈ ਗਿਆ ਆਪਣੇ ਜਾ ਕੇ ਘਰ ਵਾਲੀ ਨੂੰ ਆਖਿਆ ਭਲੀਏ ਲੋਕੇ ਵੇਖ ਸਾਡੇ ਕਰਮਾਹੂਪੁਰਖਾਏ ਨੇ ਵੇਖ ਸਾਡੇ ਕਰਮਾਹੂਪੁਰਖਾਏ ਨੇ ਕਹਿੰਦੇ ਕੀਤੀ ਤੇ ਮੈਂ ਟੀਚਰ ਤੁਰੀ ਜੀ ਕਹਿੰਦੇ ਘਰ ਵਾਲੀ ਵੇਖਿਆ ਇਹ ਤਸਵੀਰ ਤੇ ਮੈਨੂੰ ਅੱਖ ਲੱਗੀ ਗਿਆਨੀ ਜੀ ਇਹ ਪਤਾ ਕੌਣ ਗੁਰਮੁਖ ਪ੍ਰਚਾਰਕ ਕੌਣ ਹੈ ਪੰਥ ਦੀ ਮਹਾਨ ਸ਼ਖਸੀਅਤ ਗਿਆਨੀ ਪਿੰਦਰਪਾਲ ਸਿੰਘ ਜੀ ਉਹਨਾਂ ਨੇ ਇਹ ਬਚਲ ਸੁਣਾਇਆ ਕਹਿੰਦੇ ਘਰ ਵਾਲੀ ਅੱਖ ਲੱਗੀ ਗਿਆਨੀ ਜੀ ਜੇ ਮਹਾਂਪੁਰਖ ਦਾ ਸਤਿਕਾਰ ਨਹੀਂ ਕਰਨਾ ਨਾ ਕਰੋ ਪਰ ਮਹਾਂਪੁਰਖ ਨੂੰ ਟੀਚਰਾਂ ਨਹੀਂ ਕਰੀਦੀਆਂ ਕਹਿੰਦੇ ਮੇਰੀ ਘਰ ਵਾਲੀ ਨੇ ਨਾ ਕਾਰਸੇ ਵਾਲੇ ਮਹਾਂਪੁਰਖੋ ਹੀ ਨੇ ਸੰਤ ਬਾਬਾ ਚਰਨ ਸਿੰਘ ਜੀ ਵਿਆਹ ਤੋਂ ਪਹਿਲਾਂ ਉਹਨਾਂ ਦੀ ਸੰਗਤ ਕੀਤੀ ਹੋਈ ਸੀ ਮਹਾਂਪੁਰਖਾਂ ਭਤੀ ਉਹਦੇ ਅੰਦਰ ਸ਼ਰਧਾ ਸੀ ਉਹਦੇ ਅੰਦਰ ਤੇ ਕਹਿੰਦੇ ਮੈਨੂੰ ਕਹਿੰਦੇ ਟੀਚਰ ਨਹੀਂ ਕਰੀ ਜੀ ਹੁੰਦੀ ਕਹਿੰਦੇ ਮੇਰੇ ਕੋਲ ਤਸਵੀਰ ਫੜੀ ਉਹਨੇ ਜਾ ਕੇ ਨਾ ਪਿਛਲੇ ਕਮਰੇ 'ਚ ਸਤਕਾਰ ਨਾਲ ਤਸਵੀਰ ਰੱਖ ਦਿੱਤੀ ਉਹ ਤੇ ਕਹਿੰਦੇ ਉਸ ਰਾਤ ਜਦੋਂ ਮੈਂ ਰਾਤ ਨੂੰ ਸੌਣ ਲੱਗਾ ਸੋਲੇ ਸੇ ਦੀ ਬਾਣੀ ਪੜੀ ਮੈਂ ਸੌਂ ਗਿਆ ਕਹਿੰਦੇ ਫੇਰ ਰਾਤ ਨੂੰ ਉਹ ਮਹਾਪੁਰਖਾਂ ਦੇ ਸੁਪਨੇ ਜ ਮੈਨੂੰ ਦਰਸ਼ਨ ਹੋਏ ਉਹ ਮਹਾਪੁਰਖ ਕੌਣ ਸਨ ਸੰਤ ਬਾਬਾ ਈਸ਼ਰ ਸਿੰਘ ਦੀ ਰਾਣਾ ਸਾਹਿਬ ਵਾਲੇ ਉਹਨਾਂ ਦੇ ਦਰਸ਼ਨ ਹੋਏ ਕਹਿੰਦੇ ਜਦੋਂ ਮੈਂ ਸੁੱਤਾ ਸਾਂ ਉਦੋਂ ਮੇਰਾ ਜੀਵਨ ਹੋਰ ਸੀ ਜਦੋਂ ਅੱਜ ਮੈਂ ਉੱਠਿਆ ਨਾ ਉਦੋਂ ਜੀਵਨ ਹੋਰ ਸੀ ਇੱਕ ਨਵੇਂ ਗਿਆਨੀ ਦਾ ਗਿਆਨੀ ਪਿੰਦਲਪਾਸ ਦਾ ਜਨਮ ਹੋਇਆ ਹੋਵੇ ਕਹਿੰਦੇ ਉਸ ਦਿਨ ਤੋਂ ਫਿਰ ਮੇਰੇ ਅੰਦਰ ਸ਼ਰਧਾ ਬਣ ਗਈ ਮਹਾਪੁਰਖਾਂ ਪ੍ਰਤੀ ਕਹਿੰਦੇ ਮੈਨੂੰ ਪਤਾ ਹੈ ਅੱਜ ਬਾਜ਼ਾਰ ਦੇ ਵਿੱਚ ਨਕਲੀ ਸੋਨਾ ਬੜਾ ਵਿਕਦਾ ਹੈ ਆਰਟੀਫੀਸ਼ੀਅਨ ਉਹਦੀ ਚਮਕ ਬੜੀ ਹੁੰਦੀ ਹੈ ਕਹਿੰਦੇ ਫਿਰ ਮੈਨੂੰ ਇੰਨਾ ਗਿਆਨ ਹੋ ਗਿਆ ਕਿ ਅਸਲੀ ਵੀ ਹੈ ਜੇ ਨਕਲੀ ਸੰਤ ਨੇ ਨਕਲੀ ਨੇ ਦੰਬੀ ਨੇ ਪਖੰਡੀ ਨੇ ਪਰ ਅਸਲੀਆਂ ਦਾ ਨਾਸ਼ ਨਹੀਂ ਅਸਲੀ ਵੀ ਹੈ ਜਿਹਦੇ ਕਰਕੇ ਧਰਤੀ ਟਿਕੀ ਹੋਈ ਹੈ ਕਹਿੰਦੇ ਉਸ ਦਿਨ ਤੋਂ ਫਿਰ ਮਹਾਂਪੁਰਖਾਂ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿੱਤਾ ਗੁਰਬਾਣੀ ਨਾਲ ਹੋਰ ਪਿਆਰ ਪੈ ਗਿਆ ਪਹਿਲਾਂ ਕਥਾ ਕਰਦਾ ਸੀ ਕਿਤੇ ਅੰਦਰ ਖੁਸ਼ਕੀ ਸੀ ਅੰਦਰ ਰਸ ਨਹੀਂ ਆਉਂਦਾ ਸੀ ਕਹਿੰਦੇ ਜਦੋਂ ਹੁਣ ਕਥਾ ਕਰਨ ਗਿਆ ਤੇ ਕਹਿੰਦੇ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਰਸ ਆਉਣਾ ਸ਼ੁਰੂ ਹੋ ਗਿਆ ਕਿਉਂ ਕਹਿੰਦੇ ਇੱਕ ਮਹਾਂਪੁਰਖ ਦੇ ਸਰੀਰ ਕਰਕੇ ਦਰਸ਼ਨ ਦੇ ਦੇਵੇ ਤਾਂ ਵੀ ਕਿਰਪਾ ਵਰਤਾ ਦਿੰਦਾ ਹੈ ਜੇ ਸੁਪਨੇ ਵਿੱਚ ਵੀ ਦਰਸ਼ਨ ਦੇ ਦੇਵੇ ਤਾਂ ਵੀ ਜੀਵਨ ਬਦਲਾ ਦਿੰਦਾ ਹੈ ਬੋਲੇ ਸੋ ਹਾਲ ਸਤਿ ਸ੍ਰੀ ਅਕਾਲ ਕਹਿੰਦੇ ਜਿਸ ਦਿਨ ਸੁੱਤਾ ਸਾਂ ਉਹ ਦਿਨ ਹੋੜ ਗਿਆਨੀ ਪਿੰਦਰਪਾਲ ਸੀ ਪਰ ਜਦੋਂ ਰਾਤ ਸੁਪਨੇ 'ਚ ਮਹਾਂਪੁਰਖਾਂ ਦੇ ਦਰਸ਼ਨ ਹੋਏ ਉੱਠਿਆ ਉਹਦੇ ਇੱਕ ਨਵਾਂ ਗਿਆਨੀ ਪਿੰਦਰਪਾਲ ਸਿੰਘ ਜੀ ਕਹਿੰਦੇ ਉਸ ਤੋਂ ਬਾਅਦ ਫਿਰ ਵੱਡੇ-ਵੱਡੇ ਕਿਤਾਬ ਮਿਲੇ ਭਾਈ ਸਾਹਿਬ ਦਾ ਕਿਤਾਬ ਮੈਨੂੰ ਉਸ ਤੋਂ ਬਾਅਦ ਆ ਮਿਲਿਆ ਫਿਰ ਸ੍ਰੀ ਅਕਾਲ ਦਾ ਸਾਹਿਬ ਵੱਲੋਂ ਗੁਰਮੁਖੋ ਵੇਖੋ ਮਹਾਂਪੁਰਖਾਂ ਦੀ ਸੰਗਤ ਦਾ ਰੰਗ ਆਓ ਪਿਆਰ ਨਾਲ ਬੜੀਏ ਫੇ ਸਮਾਪਤੀ ਕਰੀਏ ਅਸਵੀਰ ਅਰਦਾਸ ਕਰੀਏ ਸਈ ਪਿਆਰੇ ਮੇਲ ਸਈ ਪਿਆਰੇ ਮੇਲ ਸੇ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ ਫੇਰ ਆਖੋ ਸੇਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ ਅਰਦਾਸ ਕਰਿਆ ਕਰੋ ਸਤ ਗੁਰ ਦੀ ਸਾਨੂੰ ਗੁਰਮਖਾਂ ਦੀ ਸੰਗਤ ਬਖਸ਼ਣ ਰੰਗ ਰਤਰੀਆਂ ਦੀ ਸੰਗਤ ਬਖਸ਼ਣ ਅਸੀਂ ਦਿਲੋਂ ਬੰਦਗੀ ਵਾਲਿਆਂ ਦਾ ਸਤਕਾਰ ਕਰੀਏ ਗੁਰਮਖੋ ਜੁੜਨਾ ਗੁਰਬਾਣੀ ਦੇ ਨਾਲ ਹੈ ਸ਼ਬਦ ਗੁਰੂ ਧੰਤਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ ਪਰ ਜੋੜਦੇ ਨੇ ਮਹਾਂਪੁਰਖ ਬੰਦਗੀ ਵਾਲੇ ਜਿਹੜੇ ਆਪ ਜਰੇ ਹੋਣ ਇੱਕ ਜੁੜਿਆ ਹੋਇਆ ਹੀ ਜੋੜ ਸਕਦਾ ਹੈ ਆਓ ਵਿਚਾਰ ਕਰਦੇ ਹਾਂ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤ ਗੁਰੂ ਦੀ ਸਾਚੰਦ ਬਖਸ਼ਣ ਯੋਗ ਹੈ ਬਖਸ਼ਦੇ ਹੋ ਦੇਉ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ